ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336 ਤੇ ਲੋਕੇਸ਼ਨ ਹੈਗੀ ਹੈ 124 ਸੀ, ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਿੰਪਲ ਸੂਟ ਦੀ ਸਟਿਚਿੰਗ 300 ਰੁਪਿਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ 600 ਰੁਪਿਆ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਆ ਜਾਂ ਸਟਿਚ ਕਰਵਾਉਣੇ ਆ ਤਾਂ ਰੇਟ ਇਹੀ ਰਹਿੰਦਾ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰजेस ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਤੇ ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਇੰਸਟਾ ਤੇ ਮੈਨੂੰ ਫੋਲੋ ਕਰੋ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਹਾਂਜੀ, ਆਹ ਵਾਲਾ ਸੂਟ ਹੈ ਜੀ ਜਿਹੜਾ, ਇਹ ਹੈਗਾ ਪਿਓਰ ਜਾਰਜੈਟ ਤੇ, ਬਹੁਤ ਸੋਹਣੀ ਕਢਾਈ ਹੈ। ਫਰੰਟ ਤੇ ਕਢਾਈ ਆ ਜਾਏਗੀ ਤੇ ਇਹ ਹੈ ਉੱਪਰ ਤੱਕ ਜਾਂਦਾ। ਕਲਰ ਬੜਾ ਪਿਆਰਾ ਔਰ ਕਢਾਈ ਬਹੁਤ ਜ਼ਿਆਦਾ ਸੋਹਣੀ ਹੈ। ਫੈਬਰਿਕ ਪਿਓਰ ਜਾਰਜੈਟ ਦੇ ਵਿੱਚ ਰਹੇਗੀ ਔਰ ਇਹ ਆ ਜਾਏਗੀ ਇਸ ਦੀ ਬਾਜੂ। ਹਾਂਜੀ, ਇਹ ਵਾਲਾ ਦੁਪੱਟਾ ਆ ਜਾਏਗਾ ਪੂਰਾ ਖੁੱਲਾ ਡੁੱਲਾ ਟੈਬੀ ਸਿਲਕ ਦਾ ਤਿਆਰ ਕਰਾਇਆ ਹੋਇਆ। ਉਸੇ ਤਰ੍ਹਾਂ ਦੀ ਰਾਇਲ ਬਲੂ ਕਲਰ ਦੀ ਇਹ ਤੇ ਲੈਸ ਲਗਾਤੀ। ਇਹ ਜਿਹੜਾ ਇਹਦੇ ਵਿੱਚ ਬੁੱਟੀ ਦੇ ਵਿੱਚ, ਫਲਾਰ ਦੇ ਵਿੱਚ ਕਲਰ ਹੈ, ਉਹ ਆਪਾਂ ਨੇ ਦੁਪੱਟਾ ਤਿਆਰ ਕਰ ਲਿਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈ, ਯੂਨੀਕ ਜਿਹਾ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਹਾਂਜੀ, ਆਹ ਵਾਲਾ ਸੂਟ ਹੈ ਜਿਹੜਾ ਬੜਾ ਪਿਆਰੇ ਜਿਹੇ ਕਲਰ ਤੇ ਬੜੇ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਤਿਆਰ ਹੋਇਆ। ਇਹ ਸੂਟ ਵਿਦਆਊਟ ਦੁਪੱਟਾ ਰਹੂਗਾ। ਇਸ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਹੈ। ਇਹ ਪੱਲੇ ਦੇ ਦੋਨੋਂ ਸਾਈਡਾਂ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਾਏਗਾ, ਇੱਧਰ ਵੀ ਤੇ ਇੱਧਰ ਵੀ। ਵਿਦਆਊਟ ਦੁਪੱਟਾ ਰਹੂਗਾ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤਿਆਰ ਕਰਕੇ ਦੇ ਦਾਂਗੇ। ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਵੀ ਸਿਰਫ 300 ਰੁਪਿਆ ਜਿਹੜਾ ਸਿੰਪਲ ਸੂਟ ਦੀ ਸਟਿਚਿੰਗ ਹੈ। ਇਹ ਆ ਗਿਆ ਇਸ ਦੀ ਬਾਂਹ ਤੇ ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਰਾਇਲ ਜਿਹੀ ਲੁੱਕ ਦਿੰਦਾ ਸੂਟ। ਇਹ ਗਲਾ ਆ ਜਾਏਗਾ ਤੇ ਪੱਲਿਆਂ ਤੇ ਆ ਜਾਏਗਾ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੁਸੀਂ। ਅਗਲਾ ਸੂਟ ਵੀ ਬੜਾ ਪਿਆਰਾ ਜਿਹਾ ਕਲਰ ਔਰ ਇਹ ਤੇ ਪੈਚ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਵਿਚਕਾਰ ਫਰੰਟ ਤੇ ਪੈਚ ਆ ਜਾਏਗਾ ਔਰ ਇਹ ਆ ਜਾਏਗਾ ਪੱਲਿਆਂ ਤੇ।
ਇਹ ਪੱਲਾ ਆ ਗਿਆ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਹੈ, ਪੈਚ ਦਾ ਇਹ ਰਹੇਗਾ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਏਗੀ, ਵਿਦਆਊਟ ਦੁਪੱਟਾ ਰਹੂਗਾ। ਇਹਦਾ ਰੇਟ ਵੀ 1000 ਰੁਪਇਆ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਔਰ ਤੁਸੀਂ ਸਾਡੇ ਤੋਂ ਆਪਣਾ ਨਾਪ ਦੇ ਕੇ WhatsApp ਤੇ ਭੇਜ ਕੇ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਹਾਂਜੀ, ਆਹ ਵਾਲਾ ਸੂਟ ਬੜਾ ਹੀ ਪਿਆਰਾ ਜਿਹਾ ਕਲਰ, ਇਹ ਨੈਕ ਤੇ ਆ ਜਾਏਗਾ। ਇਹ ਸਾਰੇ ਫਰੰਟ ਤੇ ਇਸ ਤਰ੍ਹਾਂ ਦੀ ਕਢਾਈ ਹੈ। ਵਰਕ ਦੀ ਸਫਾਈ ਦੇਖ ਸਕਦੇ ਹੋ ਔਰ ਕਲਰ ਕਿੰਨੇ ਪਿਆਰੇ ਨੇ ਜਿਹੜੇ ਲੱਗੇ ਹੋਏ ਨੇ। ਬਹੁਤ ਹੀ ਜ਼ਿਆਦਾ ਸਫਾਈ ਦੇ ਵਿੱਚ ਵਰਕ ਹੋਇਆ ਹੋਇਆ। ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਕਰੋ ਜੀ। ਸਟਿਚਿੰਗ ਕਰਵਾਉਣਾ ਸਾਡੇ ਤੋਂ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਹਾਂਜੀ, ਆਹ ਵਾਲਾ ਸੂਟ ਬੜਾ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਇਹ ਇਸ ਦੇ ਗਲੇ ਤੇ ਆ ਜਾਏਗਾ ਔਰ ਇਹ ਆ ਗਿਆ ਇਸ ਦਾ ਘੇਰਾ। ਬਹੁਤ ਸੋਹਣਾ ਵਰਕ, ਵਰਕ ਦੀ ਸਫਾਈ ਬਹੁਤ ਜ਼ਿਆਦਾ ਸੋਹਣੀ ਹੈ। ਕਲਰ ਇਸ ਦਾ ਜਿਹੜਾ ਹੈ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਸੂਟ ਦਾ। ਆ ਗਿਆ ਜੀ ਇਸ ਦਾ ਦੁਪੱਟਾ। ਦੁਪੱਟੇ ਤੇ ਦੋਨੋਂ ਪਾਸੇ ਉਸੇ ਤਰ੍ਹਾਂ ਦਾ ਵਰਕ ਹੋਇਆ ਹੋਇਆ। ਸਫਾਈ ਦੇਖ ਸਕਦੇ ਹੋ ਤੁਸੀਂ ਵਰਕ ਦੀ, ਬਹੁਤ ਜ਼ਿਆਦਾ ਸੂਟ ਸੋਹਣਾ ਬਣ ਕੇ ਤਿਆਰ ਹੋਊਗਾ। ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦਾ ਵਰਕ ਆ ਜਾਏਗਾ। ਸੋ ਇਹ ਸੂਟ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਲੱਗੂਗੀ। ਰੇਟ ਇਹਦਾ ਹੈਗਾ 1450 ਰੁਪਇਆ ਔਰ ਸ਼ਿਪਿੰਗ ਬਿਲਕੁਲ ਫ੍ਰੀ ਹੈ।